CCTV ਕੈਮਰਿਆਂ ਦੇ ਵਿੱਚ ਇੱਕ ਅਜਿਹਾ ਮਾਮਲਾ ਕੈਦ ਹੋਇਆ ਹੈ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਹੈਂਡੀਕੈਪਡ ਨੌਜਵਾਨ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਇੱਕ ਦੁਕਾਨਦਾਰ ਨੇ ਇਸ ਹੈਂਡੀਕੈਪਡ ਨੌਜਵਾਨ ਦੇ ਉੱਪਰ 5,20,000 ਰੁਪਏ ਚੋਰੀ ਕਰਨ ਦੇ ਇਲਜ਼ਾਮ ਲਗਾਏ ਨੇ। ਉੱਥੇ ਹੀ ਇਸ ਸੰਬੰਧੀ CCTV videos ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਨੌਜਵਾਨ ਰਾਤ ਦੇ ਹਨੇਰੇ ਵਿੱਚ ਦੁਕਾਨਾਂ ਦੇ ਨਜ਼ਦੀਕ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਹ ਮਾਮਲਾ ਹੁਸ਼ਿਆਰਪੁਰ ਦੀ ਨਿਊ ਸਬਜ਼ੀ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਜਿਆਂਸ਼ ਫਰੂਟ ਨਾਮ ਦੀ ਦੁਕਾਨ ਤੋਂ 5,20,000 ਰੁਪਏ ਚੋਰੀ ਕਰਨ ਦੇ ਇਲਜ਼ਾਮ ਲੱਗੇ ਨੇ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਦੇ ਵੱਲੋਂ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਇਹ ਵਿਅਕਤੀ ਰਾਤ ਦੇ ਹਨੇਰੇ 'ਚ 1 ਤੋਂ ਲੈ ਕੇ 2 ਵਜੇ ਦੇ ਵਿਚਕਾਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਗਿਆ ਹੈ। ਉਸ ਦਾ ਕਹਿਣਾ ਹੈ ਕਿ ਗੱਲੇ ਦੇ ਵਿੱਚ 5,20,000 ਰੁਪਏ ਪਏ ਸਨ ਜੋ ਇਸ ਦੇ ਵੱਲੋਂ ਚੋਰੀ ਕੀਤੇ ਗਏ ਨੇ ਅਤੇ ਫਿਰ ਉਸ ਤੋਂ ਬਾਅਦ ਇਹ ਦੁਕਾਨ ਤੋਂ ਬਾਹਰ ਨਿਕਲ ਕੇ ਨੇੜੇ ਹੀ ਇੱਕ ਚਾਹ ਵਾਲੀ ਦੁਕਾਨ ਤੇ ਜਾਂਦਾ ਹੈ, ਉੱਥੇ ਚਾਹ ਪੀਂਦਾ ਹੈ ਅਤੇ ਚਾਹ ਪੀਣ ਤੋਂ ਬਾਅਦ ਕੁਝ ਲੋਕਾਂ ਨੂੰ ਲਿਫਟ ਦੇ ਲਈ ਰਿਕੁਐਸਟ ਕਰਦਾ ਹੈ, ਪਰ ਕਿਸੇ ਦੇ ਵੱਲੋਂ ਇਸ ਨੂੰ ਲਿਫਟ ਨਹੀਂ ਦਿੱਤੀ ਜਾਂਦੀ, ਜਿਸ ਤੋਂ ਬਾਅਦ ਇਹ ਪੈਦਲ ਹੀ ਰੇਲਵੇ ਸਟੇਸ਼ਨ ਵੱਲ ਨੂੰ ਜਾਂਦਾ ਹੈ ਅਤੇ ਫਿਰ ਉਸ ਤੋਂ ਬਾਅਦ ਉੱਥੋਂ ਗਾਇਬ ਹੋ ਜਾਂਦਾ ਹੈ। ਇਸ ਮਾਮਲੇ ਨੂੰ ਲੈ ਕੇ ਹੁਣ ਸ਼ਿਕਾਇਤ ਪੁਲਿਸ ਦੇ ਕੋਲ ਦਰਜ ਕਰਵਾ ਦਿੱਤੀ ਗਈ ਆ, ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਉੱਥੇ ਹੀ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਨਾਂ ਦਾ 5,20,000 ਰੁਪਏ ਦਾ ਨੁਕਸਾਨ ਹੋਇਆ। ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਦੀ ਨਿਊ ਸਬਜ਼ੀ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਆਪਣੇ ਭਾਈ ਮੈਂ ਗਿਆ ਹੋਇਆ ਸੀ ਕਿੱਥੇ, ਮੈਂ 10 ਕੁ ਵਜੇ ਵਾਪਸ ਆਇਆ ਹਾਂ। ਮੈਂ ਅੰਦਰ ਆਇਆ ਨਹੀਂ, ਬਾਹਰੋਂ ਨਾ ਇੱਦੀ ਕੰਮ ਕੀਤਾ ਆਪਣਾ ਅਤੇ ਰਾਤੀ 1 ਵਜੇ ਅੰਦਰ ਬੰਦਾ ਵੜਿਆ ਆ, ਸ਼ਟਲ ਥੋੜ੍ਹਾ ਜਿਹਾ ਚੱਕਿਆ ਉਹਨੇ, ਬਾਕੀ ਬੰਦੇ ਕੰਮ ਕਰਦੇ ਸੀ ਦੂਸਰੇ ਗੋਦਾਮ 'ਚ ਸਾਹਮਣੇ, ਅਤੇ ਉਹ ਅੰਦਰ ਵੜਿਆ 1:07 'ਤੇ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ, ਅੰਦਰੋਂ ਉਹਨੇ ਲੋਕ ਤੋੜਿਆ ਅਤੇ ਉਹ ਵਿੱਚ ਪੈਸੇ ਪਏ ਸੀ, ਚੱਕ ਕੇ ਲੈ ਗਿਆ ਉਹ। 20,000 ਰੁਪਏ ਇੱਕ ਪਿਆ ਸੀ ਅਤੇ ਇੱਕ ਪੈਕਟ 'ਚ 5 ਲੱਖ ਰੁਪਇਆ ਸੀ, ਉਹ ਲੈ ਗਿਆ। 5,20,000 ਰੁਪਇਆ। ਮੁੜ ਕੇ ਸਾਰੀ ਉਹਦੀ CCTV ਕੈਮਰੇ ਦੀ ਫੋਟੋ ਆਈ ਹੈ, ਜਿੰਨਾ ਮਤਲਬ ਇੱਥੋਂ ਨਿਕਲਿਆ ਦੁਕਾਨ ਤੋਂ, ਅੱਗੇ ਜਾ ਕੇ ਪੈਸੇ ਗਿਣੇ ਉਹਨੇ, ਸਭ ਕੁਛ। ਅਤੇ ਹੁਣ ਉਹ ਬੰਦੇ ਦੀ ਬਸ ਜਲਦੀ ਤੋਂ ਜਲਦੀ ਭਾਲ ਜਾਰੀ, ਪੁਲਿਸ ਵਾਲਿਆਂ ਨੂੰ ਰਿਪੋਰਟ ਦਿੱਤੀ ਹੈਗੀ, ਜੋ ਮਿਲੇ। ਦੇਖੀ ਨੁਕਸਾਨ ਭਾਈ 5,20,000 ਰੁਪਏ ਦਾ ਨੁਕਸਾਨ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਕੁੱਲ ਮਿਲਾ ਕੇ? ਤੇ ਕੋਈ ਹੋਰ ਤਾਂ ਨਹੀਂ ਜ਼ਰੂਰੀ ਸਮਾਨ ਲੈ ਕੇ ਗਿਆ ਤਾਂ?
ਨਹੀਂ, ਹੋਰ ਕੁਛ ਨਹੀਂ ਭਾਜੀ ਲੈ ਕੇ ਗਿਆ।
ਦਰਵਾਜ਼ਾ ਕਿਹੜਾ ਤੋੜਿਆ ਇਸ ਆਫਿਸ ਦਾ?
ਦਰਵਾਜ਼ਾ ਹੀ ਖੁੱਲ੍ਹਾ ਸੀ, ਆਹ ਗੱਲੇ ਦਾ ਲੋਕ ਤੋੜਿਆ ਭਾਜੀ ਉਹਨੇ।
ਓਕੇ।
ਆਹ ਗੱਲਾ ਇੱਦਾਂ ਮੈਂ ਆਇਆ ਘਰੋਂ ਤਾਂ ਇੱਦਾਂ ਗੱਲਾ ਖੁੱਲ੍ਹਾ ਹੋਇਆ ਸੀ।
ਕਿਸ ਚੀਜ਼ ਨਾਲ ਤੋੜਿਆ ਸੀਗਾ, ਕੁਛ ਲੱਗਿਆ ਪਤਾ?
ਨਹੀਂ, ਇਹ ਨਹੀਂ, ਇੱਦੀ ਲੋਕ ਇੱਦਾਂ ਉੱਪਰ ਨੂੰ ਸੀ। ਮੈਂ ਆਇਆ ਘਰੋਂ ਦਾ, ਮੈਂ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਡੈਡੀ ਪੈਸੇ ਤੁਸੀਂ ਘਰ ਲੈ ਗਏ, ਇੱਥੇ ਪਏ ਨਹੀਂ, ਅਤੇ ਮੈਨੂੰ ਟੈਨਸ਼ਨ ਹੋਈ, ਮੈਂ ਫਟਾਫਟ ਜਾ ਕੇ CCTV ਖੁਲ੍ਹਾਏ ਸਾਰੇ ਅਤੇ ਨਾਲ ਹੀ ਰਿਪੋਰਟ ਕੀਤੀ ਪੁਲਿਸ ਵਿੱਚ। ਬਸ ਭਾਜੀ।
ਤੇ ਲੇਬਰ ਦੇ ਪੈਸੇ ਸੀਗੇ?
ਇਹ ਆਪਣੇ ਭਾਜੀ ਕੇਲਿਆਂ ਦੀ ਪੇਮੈਂਟ ਸੀਗੀ, ਕੇਲੇ ਦੀ ਪੇਮੈਂਟ ਸੀ।
ਓਕੇ।
ਪੇਮੈਂਟ ਆਈ ਸਵੇਰੇ, ਪਰਸੋਂ ਬੈਂਕ ਬੰਦ ਸੀ, ਕੱਲ੍ਹ ਪੇਮੈਂਟਾਂ ਲੱਗਣੀਆਂ ਸੀ, ਅੱਜ ਖੁੱਲ੍ਹੇ ਦਾ ਬੈਂਕ ਅਤੇ ਉਹ ਪਹਿਲੇ ਹੀ।
ਪਿਛਲੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇੱਥੇ ਕੰਮ ਤੁਸੀਂ?
ਮੈਨੂੰ ਭਾਜੀ ਹੋ ਗਏ ਇੱਥੇ ਅਤੇ ਆਪਣੇ 6 ਸਾਲ ਹੋ ਗਏ ਭਾਜੀ ਕੰਮ ਕਰਦੇ।
ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ ਭਾਜੀ, ਨਵਾਂ ਹੀ ਬੰਦਾ ਸੀ, ਉਹ ਲੰਗੜਾ ਕੇ ਚੱਲਦਾ ਹੈਗਾ। ਬਾਕੀ ਤੁਹਾਨੂੰ ਫੋਟੋਆਂ ਮੈਂ ਪਾਤੀਆਂ ਸਾਰੀਆਂ।
ਤੇ ਸਰਦਾਰ ਸੀਗੇ, ਮੋਨਾ ਸੀਗਾ?
ਮੋਨਾ ਸੀ ਭਾਜੀ, ਕਲੀਨ ਸ਼ੇਵ।
ਤੇ ਕੀ ਲੱਗਦਾ CCTV ਦੇ ਵਿੱਚ ਬਿਹਾਰੀ ਆ ਕਿ ਪੰਜਾਬ ਦੀ ਗੱਲ?
ਪੰਜਾਬ ਦਾ ਲੱਗਦਾ। ਬਾਹਰ ਚਾਹ ਪੀ ਕੇ ਗਿਆ ਰੋਡ 'ਤੇ ਉਹ ਬੰਦੇ ਕੋਲ ਚਾਹ ਵਾਲੇ ਨੂੰ ਪੂਰੀ ਉਹਦੀ ਪਹਿਚਾਣ ਆ। ਰੋਡ 'ਤੇ 2 ਵਜੇ ਆਉਂਦਾ ਚਾਹ ਵਾਲਾ, 2:55 ਤੋਂ ਉਹਦੇ ਕੋਲ ਚਾਹ ਪੀਤੀ ਹੈਗੀ ਉਹਨੇ, ਕੈਮਰੇ ਦੇ ਵਿੱਚ ਫੋਟੋ ਆਈ ਹੈਗੀ। ਉਹ ਗਿਆ ਸਟੇਸ਼ਨ ਵੱਲ ਨੂੰ ਪੈਦਲ।
ਕਦੋਂ ਦੀ ਗੱਲ ਹੈ ਇਹ?
ਇਹ 1 ਤਰੀਕ ਰਾਤ ਨੂੰ।
ਕਿੰਨੇ ਵਜੇ ਦੀ?
ਇਹ ਬਣੇ 2 ਵਜੇ ਕੇ, ਮਤਲਬ 1 ਵਜੇ ਕੇ ਜਦੋਂ ਚੋਰੀ ਕੀਤੀ, 2:55 ਤੋਂ ਰੋਡ ਤੋਂ ਪੈਦਲ ਗਿਆ।
ਠੀਕ।
ਤਿੰਨ ਚਾਰ ਬੰਦਿਆਂ ਨੂੰ ਹੱਥ ਵੀ ਦਿੱਤਾ ਉਹਨੇ ਰੋਡ 'ਤੇ ਕਿ ਮੈਨੂੰ ਬਿਠਾ ਲਓ, ਅੱਗੇ ਤੱਕ ਛੱਡ ਦਿਓ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਦੇ ਦਿੱਤੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬੰਦਾ ਲੱਭੋ ਜੀ, ਦੇਖੋ ਜੋ ਉਹਦੇ ਕੋਲ ਪੈਸੇ ਸਾਡੇ ਸਾਨੂੰ ਵਾਪਸ ਕੀਤੇ ਜਾਣ। ਆਪਣੇ ਭਾਈ ਮੈਂ ਗਿਆ ਹੋਇਆ।